ਤਾਂ ਆਪਾਂ ਰੁਕੇ ਸੀ ਬੀ ਆਰ ਓ ਦੇ ਦਫ਼ਤਰ ਵਿੱਚ। ਇਹ ਵੀਰ ਇੱਥੇ ਸਾਰੇ ਸੜਕ ਵਾਲੇ ਨੇ, ਇਹ ਪੁਲ ਬਣਾ ਰਹੇ ਨੇ, ਜੋ ਇੱਥੇ ਸੜਕਾਂ ਬਣਾ ਰਹੇ ਨੇ। ਤੇ ਇਹ ਆਪਣੇ ਬੈਠੇ ਮਨਜ਼ੂਰ ਅਹਿਮਦ ਸਾਹਿਬ, ਜਿਨ੍ਹਾਂ ਰਾਤ ਆਪਾਂ ਨੂੰ ਇੱਥੇ ਰੱਖਿਆ ਸੀ। ਤੇ ਬੀ ਆਰ ਓ ਦਫ਼ਤਰ ਇੱਥੇ ਨਾਲ ਕਮਰੇ, ਇਹ ਕਮਰਾ ਸੀ ਆਪਣੇ ਕੋਲ ਰਾਤ। ਦੋ ਮੰਜੇ ਲੱਗੇ ਸੀ ਤੇ ਪੱਖਾ ਕੂਲਰ ਸਭ ਲੱਗਾ ਸੀ, ਪਰ ਰਾਤ ਠੰਡ ਲੱਗਦੀ, ਮੀਂਹ ਸੀਗਾ। ਵੈਸੇ ਵੀ ਹੁਣ ਮੌਸਮ ਠੰਡ ਵਾਲਾ, ਇੱਥੋਂ ਗਾਂਹ ਵੱਧ ਜਾਣਾ। ਇਹ ਆਪਣੇ ਸਾਈਕਲ ਖੜੇ, ਸਾਈਕਲ ਵੀ ਆਪਾਂ ਅੰਦਰ ਹੀ ਲਾ ਲਏ ਸੀਗੇ। ਤੇ ਹੁਣ ਉੱਠਦਿਆਂ ਨਾਲ ਹੀ ਮਨਜ਼ੂਰ ਅਹਿਮਦ ਬਾਈ ਵੱਲੋਂ ਆਪਣੀ ਕਸ਼ਮੀਰੀ ਪੇਸ਼ਕਾਰੀ ਕੀਤੀ ਗਈ ਹੈ। ਕਸ਼ਮੀਰੀ ਪੇਸ਼ਕਾਰੀ ਕੀ ਸੀ? ਕਾਵਾ। ਆਹ ਵੇਖੋ, ਇਹ ਵੀਰ ਨੇ ਹੁਣ ਸਾਨੂੰ ਕਾਵਾ ਦਿੱਤਾ ਹੈ। ਕਹਿੰਦਾ ਤੁਸੀਂ ਕਾਵਾ ਪੀਵੇ ਵੇਖੋ, ਚਾਹ ਤੁਸੀਂ ਰੋਜ਼ ਪੀਂਦੇ ਹੋ, ਅੱਜ ਕਾਵਾ ਪੀਓ। ਇਹ ਵੀਰ ਵੱਲੋਂ ਸਾਨੂੰ ਪਿਆਰ ਦਿੱਤਾ ਗਿਆ ਉਹਦਾ, ਬਹੁਤ ਹੀ ਅਹ, ਜਿਹੜੀ ਸੇਵਾ ਭਾਵਨਾ ਕੀਤੀ ਉਹਨਾਂ, ਹਨਾ ਵੀਰ? ਕਿਵੇਂ ਲੱਗਾ ਕਾਵਾ?
ਬਹੁਤ ਵਧੀਆ।
ਬਹੁਤ ਵਧੀਆ, ਮਿੱਠਾ।
ਮੈਂ ਸਵਾਦ ਹੈ।
ਸਵਾਦ ਹੈ ਨਾ? ਵੈਸੇ ਵੀ ਇਹ ਕਸ਼ਮੀਰੀ ਕਾਵਾ ਜ਼ਿਆਦਾ ਪੀਂਦੇ ਚਾਹ ਨੂੰ। ਤੇ ਇਹ ਆਪਣੀਆਂ ਸੀਗੀਆਂ ਸਲੀਪਿੰਗ ਬੈਗ, ਫੌਜੀਆਂ ਦਾ ਸਲੀਪਿੰਗ ਬੈਗ ਆਪਣੇ ਕੋਲ। ਤੇ ਰਾਤ ਨੂੰ ਤੇ ਗਰਮੀ ਲੱਗਦੀ, ਪਰ ਉਦਾਂ ਠੰਡ ਹੈ ਹੁਣ। ਤੇ ਇਹ ਆਪਣਾ ਕਮਰਾ ਸੀਗਾ। ਬਾਈ ਸਾਹਿਬ ਇੱਥੋਂ ਦੇ ਜਿਹੜੇ ਨਾਲ ਇੱਥੇ ਅ, ਕਰਮਚਾਰੀ ਨੇ, ਜਿਹੜੇ ਸੜਕਾਂ ਬਣਾਉਂਦੇ ਨੇ, ਬੀਆਰ ਦਫ਼ਤਰ ਦੇ ਨਾਲ ਜਿਹੜੀ ਪ੍ਰਾਈਵੇਟ ਲਿਮਟਿਡ ਕੰਪਨੀ, ਉਹਦੇ ਕਰਮਚਾਰੀ। ਇੱਥੇ ਹੁਣ ਜਾਮ ਲੱਗ ਗਿਆ ਸੀਗਾ ਤੇ ਲੜਾਈ ਹੋ ਗਈ ਸੀ, ਤੇ ਇਹਨਾਂ ਦੇ ਮਨੋਰੰਜਨ ਦਾ ਸਾਧਨ ਬਣਿਆ ਹੋਇਆ ਸੀ। ਸਾਰੇ ਉੱਠ ਉੱਠ ਕੇ ਵੇਖਣ ਡਏ ਸੀ ਤੇ ਇੱਥੋਂ ਰੌਲਾ ਪਾਉਣ ਡਏ, ਓਏ ਓਏ। ਤੇ ਵਧੀਆ, ਚਲੋ ਬਾਹਰ ਬੈਠੇ ਨੇ, ਆਪਣਾ ਜੀ ਪਰਚਾਵਾ ਮਨ ਪਰਚਾਵਾ ਕਰੀ ਜਾਂਦੇ ਨੇ। ਬਾਕੀ ਇੱਥੇ ਪੁਲ ਬਣ ਰਿਹਾ, ਸੜਕ ਬਣ ਰਹੀ ਆ, ਤੇ ਇੱਥੇ ਸਿੰਗਲ ਰੋਡ ਆ ਵਾ, ਬਹੁਤ ਲੜਾਈਆਂ ਚੜਾਈਆਂ ਹੁੰਦੀਆਂ ਰਹਿੰਦੀਆਂ ਇੱਥੇ। ਤੇ ਜੇ ਮੀਂਹ ਜ਼ਿਆਦਾ ਪੈ ਗਿਆ ਤੇ ਕਹਿੰਦੇ ਸਭ ਤੋਂ ਜ਼ਿਆਦਾ ਜਿਹੜਾ ਨਾਲਾ ਵਾ ਆਹ ਵਾਲਾ, ਕਹਿੰਦੇ ਸਭ ਤੋਂ ਗੰਦਾ ਵਗਦਾ, ਤੇ ਇਹ ਜਦੋਂ ਨਾਲਾ ਆਉਂਦਾ ਸਭ ਕੁਝ ਬਹਾ ਕੇ ਲੈ ਜਾਂਦਾ, ਤਾਂ ਕਰਕੇ ਇੱਥੇ ਆ ਪੁਲ ਬਣਾ ਰਹੇ ਆ। ਲਓ ਜੀ, ਆਪਣਾ ਦੂਜਾ ਕਾਵਾ ਵੀ ਆ ਗਿਆ। ਟਾਈਮ ਹੋ ਗਿਆ ਸਾਢੇ ਅੱਠ ਵਜੇ ਤੇ ਪਰ ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ। ਮੀਂਹ ਪੂਰਾ ਜੋਰਾਂ ਸ਼ੋਰਾਂ ਤੇ, ਤੇ ਮਨਜ਼ੂਰ ਬਾਈ ਵੱਲੋਂ ਫਿਰ ਇੱਕ ਵਾਰ ਕਾਵਾ ਪਿਆ ਜਾ ਰਿਹਾ। ਤੇ ਮੀਂਹ ਲਗਾਤਾਰ ਪੈ ਰਿਹਾ ਤੇ ਬੱਦਲ ਪੂਰੇ ਬਣੇ ਹੋਏ ਨੇ। ਤੇ ਬਸ ਮੁੜ ਘੁੜ ਕੇ ਇਹ ਵੇਖ ਕੇ ਫਿਰ ਅੰਦਰ ਵੜ ਜੀਦਾ। ਕਿਵੇਂ ਫਿਰ, ਕੀ ਪ੍ਰੋਬਲਮ ਅੱਜ ਦਾ?
ਅੱਜ ਦਾ ਮੀਂਹ ਹਟਣ ਦਾ ਹੀ ਹੈ।
ਜੇ ਮੀਂਹ ਨਹੀਂ ਹਟਦਾ ਫਿਰ ਮੈਂ ਇੱਥੇ ਇਹਨਾਂ ਨਾਲ ਹੀ ਲੱਗ ਜਾਈਏ ਪੁਲ ਪੁਲ ਬਣਾਉਣੀ।
ਇੱਥੇ ਹੀ ਲੱਗ ਜਾਂਗੇ।
ਇੱਥੇ ਨੂੰ ਦਿਹਾੜੀ ਦੇ ਸਾਨੂੰ ਤਾਂ ਫਿਰ।
ਸਹੀ ਗੱਲ ਹੈ।
ਸਹੀ ਗੱਲ ਹੈ। ਸਾਨੂੰ ਇਹ ਆ ਵੀ ਅਸੀਂ ਦਸ ਤਰੀਕ ਤੱਕ ਪਹੁੰਚੀਏ। ਜੇ ਲੇਟ ਹੁੰਦੇ ਆ ਤੇ ਦਸ ਤਰੀਕ ਨੂੰ ਹੇਮਕੁੰਟ ਸਾਹਿਬ ਬੰਦ ਹੋਏ ਨੇ। ਕਰਾਂਗੇ ਕੋਈ ਨਾ ਕੋਈ ਉਪਰਾਲਾ ਫਿਰ। ਤੇ ਇਹ ਆ ਜੀ ਬੀ ਆਰ ਓ ਦਾ ਦਫ਼ਤਰ।
ਲਓ ਜੀ, ਆਪਾਂ ਸਮਾਨ ਸਾਰਾ ਲਾਹੀ ਜਾਂਦੇ ਸਾਈਕਲ ਤੋਂ, ਤੇ ਕਿਉਂਕਿ ਮੀਂਹ ਬਹੁਤ ਪੈ ਰਿਹਾ, ਬਾਹਰ ਬਾਰਿਸ਼ ਹੋ ਰਹੀ ਆ, ਤੇ ਸਮਾਨ ਸਾਰਾ ਲਾਹ ਕੇ ਤੇ ਫਿਰ ਆਪਾਂ ਦੇਖਦੇ ਹਾਂ ਜਾਂ ਬੱਸ ਬੁੱਸ ਤੇ ਰੱਖ ਕੇ ਫਿਰ ਜੋਸ਼ੀਮਠ ਤੱਕ ਚੱਲਾਂਗੇ ਤੇ ਉਸ ਤੋਂ ਅੱਗੇ ਮਿਲੇ ਫਿਰ ਕੀ ਬਣਦਾ। ਇਹ ਜੋ ਵੀਡੀਓ ਵਿੱਚ ਸ਼ਖਸ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਮਨਜੂਰ ਬਾਈ। ਇਹ ਇੱਥੋਂ ਦੇ ਮੁਲਾਜ਼ਮ ਨੇ ਜਿਨ੍ਹਾਂ ਨੇ ਸਾਨੂੰ ਰਾਤ ਰੱਖਿਆ ਸੀ, ਕਮਰਾ ਵੀ ਦਿੱਤਾ, ਰੋਟੀ ਪਾਣੀ ਸਭ ਕੁਝ ਦਿੱਤਾ, ਕਾਵੇ ਵਰਗਿਆਂ ਤੱਕ ਸਾਨੂੰ ਪਿਆ ਦਿੱਤਾ। ਕਹਿੰਦੇ ਸਾਨੂੰ ਤੁਸੀਂ ਸਾਡੇ ਮਹਿਮਾਨ ਜੇ। ਤੇ ਬਾਰਿਸ਼ ਬਹੁਤ ਹੋ ਰਹੀ ਆ ਤੇ ਬਾਰਿਸ਼ ਕਰਕੇ ਅੱਜ ਸਾਨੂੰ ਦਸ ਗਿਆਰਾਂ ਇੱਥੇ ਵੱਜ ਗਿਆ। ਵੇਖੋ, ਫੁੱਲ ਮੀਂਹ ਪੈ ਰਿਹਾ ਵਾ ਤੇ ਸਾਈਕਲ ਤੇ ਜਾਣਾ ਬਹੁਤ ਔਖਾ ਹੈ। ਤੇ ਸਵੇਰ ਦੇ ਦੋ ਵਾਰੀ ਕਾਹਵਾ ਪੀ ਚੁੱਕੇ ਆ, ਇੱਕ ਵਾਰੀ ਚਾਹ ਪੀ ਚੁੱਕੇ ਆ ਤੇ ਆਹ ਦੂਜੀ ਵਾਰ ਫਿਰ ਰੋਟੀ ਆ ਗਈ, ਦਾਲ ਨਾਲ ਰੋਟੀਆਂ ਨਾਲ ਪਿਆਜ਼, ਜਿਹਨੇ ਆਲੂ ਦੀ ਸਬਜ਼ੀ ਸੀ ਨਾਲ ਰੋਟੀਆਂ ਸੀ ਤੇ ਰਾਤ ਪੂੜੀਆਂ ਖਵਾਈਆਂ। ਤੇ ਸੇਵਾ ਐਂ ਕਰਦੇ ਆ ਜਿਵੇਂ ਸੱਚੀ ਆਪਣੇ ਜਿਵੇਂ ਮਹਿਮਾਨ ਆਇਆ ਹੁੰਦਾ। ਤੇ ਇਹ ਭਾਈ ਕਹਿੰਦਾ ਵੀ ਤੁਸੀਂ ਸਾਡੇ ਮਹਿਮਾਨ ਜੇ। ਤੇ ਬਾਕੀ ਆਪਾਂ ਸਮਾਨ ਸੱਲਾ ਸਾਰਾ ਆਪਦਾ ਪੈਕ ਕਰ ਲਿਆ ਵਾ, ਸਾਈਕਲ ਆਪਣੇ ਤਿਆਰ ਨੇ। ਬਸ ਆਪਾਂ ਹੁਣ ਕੀ ਆ ਵੀ ਮੀਂਹ ਜੇ ਨਹੀਂ ਰੁਕਦਾ ਤੇ ਆਪਾਂ ਬੱਸ ਦੀ ਛੱਤ ਤੇ ਚੜ੍ਹਾ ਕੇ ਸਾਈਕਲ ਗੋਬਿੰਦ ਧਾਮ ਤੱਕ ਜਾਂ ਜੋਸ਼ੀਮਠ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਅੱਜ। ਬਾਕੀ ਕੱਲ੍ਹ ਨੂੰ ਇੱਕ ਦਿਨ ਹੈਗਾ ਸਾਡੇ ਕੋਲੇ, ਜੇ ਜੋਸ਼ੀਮਠ ਪਹੁੰਚ ਗਏ ਤਾਂ ਕੱਲ੍ਹ ਨੂੰ ਗੋਬਿੰਦ ਘਾਟ ਪਹੁੰਚ ਜਾਂਗੇ, ਤੇ ਜਾਂ ਜੇ ਗੋਬਿੰਦ ਘਾਟ ਪਹੁੰਚ ਗਏ ਤਾਂ ਫਿਰ ਉੱਪਰ ਗੋਬਿੰਦ ਧਾਮ ਤੇ ਪਹੁੰਚ ਜਾਂਗੇ। ਦੇਖਦੇ ਹਾਂ ਕੀ ਬਣਦਾ, ਤੇ ਖਾ ਕੇ ਰੋਟੀ ਪਹਿਲਾਂ ਤੇ ਫਿਰ ਅਗਲੀ ਕਾਰਵਾਈ ਪਾਉਂਦੇ ਹਾਂ। ਲਓ ਜੀ, ਆਪਾਂ ਚੜ੍ਹ ਗਏ ਹਾਂ ਬੱਸ ਵਿੱਚ ਤੇ ਬੱਸ ਆਪਾਂ ਨੂੰ ਮਿਲ ਗਈ ਸੀ ਉੱਥੇ ਬੀ ਆਰ ਐਲ ਦੇ ਦਫ਼ਤਰ ਹੀ। ਤੇ ਹੁਣ ਆਪਾਂ ਸਾਈਕਲ ਉੱਤੇ ਰੱਖ ਲਏ ਬੱਸ ਤੇ ਤੇ ਆਪਾਂ ਚੜ੍ਹ ਗਏ ਹਾਂ ਬੱਸ 'ਚ। ਕਰਨ ਪ੍ਰਯਾਗ ਆਪਾਂ ਆ ਗਏ ਹਾਂ ਜੀ ਸ਼ਹਿਰ। ਤੇ ਪਹਾੜ ਬੱਦਲਾਂ ਦੇ ਵਿੱਚ ਲੁਕੇ ਪਏ, ਬੱਦਲ ਥੱਲੇ ਆਏ ਪਏ ਪਹਾੜਾਂ ਦੇ। ਟਾਈਮ ਖੜੇ ਆ ਜੀ ਕਰਨ ਪ੍ਰਯਾਗ। ਕਰਨ ਪ੍ਰਯਾਗ ਆ ਕੇ ਬੱਸ ਰੁਕੀ ਆ ਤੇ ਇੱਥੋਂ ਇਹ ਚੜ੍ਹਾਈਆਂ ਚੜ੍ਹਦੀ ਆ। ਤੇ ਅੱਗੇ ਦੇਖੋ ਪਹਾੜ ਜਿਹੜੇ ਸਾਰੇ ਬੱਦਲਾਂ ਵਿੱਚ ਲੁਕੇ ਪਏ ਨੇ ਤੇ ਮੀਂਹ ਬਹੁਤ ਪੈ ਰਿਹਾ ਉੱਤੇ। ਹੁਣ ਮੀਂਹ ਇੱਥੇ ਰੁਕਿਆ ਹੋਇਆ ਝੱਟ, ਪਰ ਆਪਾਂ ਬੱਸ ਤੇ ਸਮਾਨ ਰੱਖ ਲਿਆ, ਕਿਉਂਕਿ ਅੱਜ ਜੇ ਆਪਾਂ ਜੋਸ਼ੀਮਠ ਨਹੀਂ ਪਹੁੰਚਿਆ ਜਾਂਦਾ ਤਾਂ ਫਿਰ ਆਪਣੇ ਤੋਂ ਗੋਬਿੰਦ ਘਾਟ ਨਹੀਂ ਪਹੁੰਚਿਆ ਜਾਣਾ, ਤੇ ਫਿਰ ਦਸ ਤਰੀਕ ਤੋਂ ਆਪਾਂ ਨੇ ਤੋਂ ਹੇਮਕੁੰਟ ਸਾਹਿਬ ਨਹੀਂ ਪਹੁੰਚਣਾ। ਇਸ ਲਈ ਅੱਜ ਆਪਾਂ ਜੋਸ਼ੀਮਠ ਪਹੁੰਚ ਜਾਂਦੇ ਹਾਂ ਤੇ ਉਸ ਤੋਂ ਕੱਲ੍ਹ ਨੂੰ ਗੋਬਿੰਦ ਘਾਟ ਚਲੇ ਜਾਵਾਂਗੇ ਤੇ ਉੱਥੋਂ ਪਰਸੋਂ ਉੱਪਰ ਨੂੰ ਜਾਵਾਂਗੇ ਗੋਬਿੰਦ ਧਾਮ, ਫਿਰ ਹੇਮਕੁੰਟ ਸਾਹਿਬ। ਦਸ ਤਰੀਕ ਨੂੰ ਆਪਾਂ ਜਿਹੜਾ ਉਹ ਅਲੌਕਿਕ ਨਜ਼ਾਰਾ ਵੇਖਣਾ। ਤੇ ਹੁਣ ਇੱਥੇ ਕਰਨ ਪ੍ਰਯਾਗ 'ਚ ਬੱਸ ਰੁਕੀ ਸੀ ਤੇ ਇੱਥੇ ਆਪਾਂ ਉਤਰੇ ਹਾਂ ਥੱਲੇ ਤੇ ਮੈਂ ਸੋਚਿਆ ਵੀਡੀਓ ਬਣਾ ਲਈ। ਲਓ ਜੀ, ਆਪਾਂ ਪਹੁੰਚ ਗਏ ਹਾਂ ਚਮੋਲੀ। ਇਹ ਚਮੋਲੀ ਦਾ ਸ਼ਹਿਰ ਆ, ਮਾਰਕੀਟ ਆ, ਪਹਾੜਾਂ ਵਿੱਚ ਵਸਿਆ ਹੋਇਆ ਸ਼ਹਿਰ ਚਮੋਲੀ। ਤੇ ਆਹ ਇੱਧਰ ਨੂੰ ਸੜਕ ਜਾਂਦੀ ਆ ਜੋਸ਼ੀਮਠ ਨੂੰ ਚੜ੍ਹਾਈਆਂ ਚੜ੍ਹਦੀ। ਹੁਣ ਇੱਥੇ ਆਪਾਂ ਰੁਕੇ ਹੋਏ ਸੀ, ਡਰਾਈਵਰ ਨੇ ਬੱਸ ਡੱਕੀ ਹੋਈ ਆ ਤੇ ਇੱਥੇ ਚਾਹ ਪਾਣੀ ਪੀ ਕੇ ਤੇ ਫਿਰ ਅੱਗੇ ਤੁਰਨਗੇ। ਪੰਜ ਦਸ ਮਿੰਟ ਬੱਸ ਰੁਕਦੀ ਆ, ਫਿਰ ਅੱਗੇ ਤੋਰ ਲੈਂਦੇ। ਤੇ ਬਾਕੀ ਮੌਸਮ ਬਹੁਤ ਖਰਾਬ ਆ ਤੇ ਮੀਂਹ ਪਈ ਜਾ ਰਿਹਾ, ਅਜੇ ਵੀ ਪਈ ਜਾ ਰਿਹਾ। ਆਪਾਂ ਖੜੇ ਸਾਂ ਚਮੋਲੀ ਤੇ ਇੱਥੋਂ ਆਪਾਂ ਪੀਣ ਲੱਗ ਪਏ ਚਾਹ। ਇਸ ਸਵੀਟ ਸ਼ਾਪ ਤੋਂ ਚਾਹ ਲਈ ਆਪਾਂ, ਚਾਹ ਪੀ ਰਹੇ ਹਾਂ ਕਿਉਂਕਿ ਇੱਥੇ ਬੱਸ ਖੜੀ ਆ, ਬੱਸ ਹਰ ਅੱਡੇ 'ਤੇ ਖੜ੍ਹਦੀ ਆ ਤੇ ਉੱਥੋਂ ਫਿਰ ਡਰਾਈਵਰਾਂ ਨੇ ਵੀ ਚਾਹ ਪੀਤੀ ਤੇ ਨਾਲ ਆਪਾਂ ਵੀ ਚਾਹ ਲੈ ਲਈ। ਤੇ ਆਹ ਚਮੋਲੀ ਤੋਂ ਇਸ ਸਾਈਡ ਤੋਂ ਆਏ ਆਪਾਂ। ਹਾਂਜੀ, ਆਪਾਂ ਚਮੋਲੀ ਤੋਂ ਅੱਗੇ ਆ ਗਏ ਹਾਂ ਪੰਜ ਦਸ ਕਿਲੋਮੀਟਰ ਤੇ ਇੱਥੇ ਆ ਕੇ ਲੱਗਿਆ ਜੀ ਜਾਮ। ਜਦੋਂ ਜਾਮ ਲੱਗਦਾ ਫਿਰ ਕਿਲੋਮੀਟਰਾਂ ਹਿਸਾਬ ਨਾਲ ਲੱਗਦਾ। ਤੇ ਮੀਂਹ ਅਜੇ ਵੀ ਕਣੀਆਂ ਪਈ ਜਾਂਦੀਆਂ। ਆਹ ਦੇਖੋ, ਆਹ ਲੱਗਾ ਜਾ, ਆਹ ਜਾ ਰਹੀਆਂ ਬੱਸਾਂ। ਆਪਣੇ ਨਾਲ ਖਾਈ ਆ ਤੇ ਨਾਲ ਥੱਲੇ ਨਹਿਰ ਵਗ ਰਹੀ। ਬਹੁਤ ਉੱਚੇ ਆ ਇਸ ਟਾਈਮ ਆਪਾਂ ਧਰਤੀ ਤੋਂ। ਇਹ ਦੇਖੋ ਬੱਦਲ ਤੇ ਨਿੱਕੀ ਨਿੱਕੀ ਕਣੀ ਦਾ ਮੀਂਹ ਪੈ ਰਿਹਾ। ਮਗਰ ਵੇਖੋ ਮਿੰਟੋ ਮਿੰਟ ਜਾਮ ਲੱਗ ਗਈ। ਮੀਂਹ ਪੈ ਰਿਹਾ ਤੇ ਮੀਂਹ ਪੈਣ ਨਾਲ ਥਾਂ ਥਾਂ ਤੋਂ ਚਸ਼ਮੇ ਚੱਲਦੇ ਪਏ ਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਦੇਖ, ਆਹ ਦੇਖ, ਇਹ ਸਾਰੇ ਮੀਂਹ ਦੇ ਖਾਣੇ ਤੇ ਆਹ ਕਿੱਥੋਂ ਰਹੇ ਨੇ ਚਸ਼ਮੇ ਉੱਪਰ। ਦੋ ਚਸ਼ਮੇ ਵੱਖੋ ਵੱਖਰੀ ਜਗ੍ਹਾ ਤੋਂ ਚੱਲ ਰਹੇ। ਤੇ ਆਹ ਘਰ ਬਿਲਕੁਲ ਹੀ ਐਂ ਪਹਾੜ ਦੇ ਢਿੱਡ 'ਤੇ ਬਣਿਆ ਹੈ। ਤੇ ਆਪਣੇ ਵਰਗਾ ਤਾਂ ਰਾਤ ਨੂੰ ਸੁੱਤਾ ਪਿਆ ਹੋਵੇ ਤੇ ਕਹਿੰਦਾ ਨਹੀਂ ਦਿਨੇ ਉੱਠ ਕੇ ਡਿੱਗ ਹੀ ਨਾ ਪਈਏ ਥੱਲੇ, ਪਰ ਇਹ ਪਤਾ ਨਹੀਂ ਕਿਵੇਂ ਰਹੀ ਜਾ ਰਹੇ ਆ। ਨਾਲ ਉਹਨਾਂ ਨੇ ਆਪਣੀ ਖੇਤੀ ਵੀ ਕੀਤੀ ਹੈ, ਪੌੜੀਦਾਰ ਖੇਤੀ ਹੈ। ਆਹ ਵੇਖੋ ਛੋਟੀ ਜਦੋਂ ਜਾਮ ਖੋਲ੍ਹਦਾ ਫਿਰ ਘਰਾਂ ਖਿੱਚ ਦਿੰਦੇ ਗੱਡੀ।
ਇੱਥੇ ਹਾਂ ਜਮਾਂ ਹੀ ਖਾਈ ਦੇ ਉੱਤੋਂ ਚੱਲ ਰਹੀ ਬੱਸ। ਵੇਖੀ ਭਰਾਵਾ ਕਿਤੇ ਰਹੀ ਗੁਰੂ ਮੋਹਨ ਜਮਾਂ ਰਿਸਕ ਤੇ ਲੰਘੀ ਗੱਡੀ। ਆਹ ਥੱਲੇ ਨਦੀਆਂ ਵਗ ਰਹੀਆਂ, ਝਰਨੇ ਹੁਣ ਨਦੀਆਂ ਦਾ ਰੂਪ ਧਾਰਨਾ ਹੋਇਆ ਕਈਆਂ ਨੇ। ਮੀਂਹ ਬਹੁਤ ਪੈ ਰਿਹਾ ਉੱਪਰ, ਆ ਦੇਖੋ ਬੱਦਲਾਂ ਪਹਾੜਾਂ ਦੇ ਤੇ ਉੱਪਰਲਾ ਸਾਰਾ ਪਾਣੀ ਇਕੱਠਾ ਹੋ ਗਿਆ, ਥੱਲੇ ਨਦੀਆਂ ਜਾ ਰਿਹਾ ਤੇ ਅਲਕਨੰਦਾ ਨਦੀ ਜਿਹੜੀ ਆਪਣੇ ਨਾਲ ਨਾਲ ਚੱਲ ਰਹੀ ਹੈ। ਆਹ ਦੇਖੋ, ਪਹਿਲਾਂ ਆਪਾਂ ਚੜ੍ਹਾਈ ਚੜ੍ਹੇ, ਹੁਣ ਆਪਾਂ ਉਤਰਾਈ ਵੱਲ ਹੋ ਗਏ। ਜੇ ਆਪਾਂ ਸਾਈਕਲ ਤੇ ਹੁੰਦੇ ਤਾਂ ਫਿਰ ਅਜੇ ਆਪਾਂ ਚਮੋਲੀ ਤੋਂ ਪਿੱਛੇ ਹੋਣਾ ਸੀ। ਮੀਂਹ ਪੈਣ ਕਰਕੇ ਥਾਂ ਥਾਂ ਤੇ ਲੈਂਡਸਲਾਈਡ ਹੋਈ ਪਈ ਹੈ, ਜਿਸ ਕਰਕੇ ਜਾਮ ਬਹੁਤ ਲੱਗ ਰਿਹਾ। ਇਹ ਆ ਗਿਆ ਜੀ ਗਰੁੜ ਗੰਗਾ ਨਾਮ ਦਾ ਕਸਬਾ। ਇੱਥੋਂ ਨਦੀ ਬਿਲਕੁਲ ਨਿੱਕੀ ਹੋ ਗਈ, ਪਰ ਰਾਹ 'ਚ ਪਾਣੀ ਮਿਲ ਮਿਲ ਕੇ ਗਾਂਹ ਨਦੀ ਵੱਡੀ ਹੁੰਦੀ ਗਈ, ਅਲਕਨੰਦਾ ਦਾ ਰੂਪ ਧਾਰਦੀ। ਪਿੱਛੋਂ ਜਮਾਂ ਹੀ ਨਿੱਕੀ ਹੁੰਦੀ ਗਈ ਉਹਨਾਂ ਦੀ। ਪਿੱਛੋਂ ਦੇਖਿਓ ਪਾਣੀ ਪਿੱਛੋਂ ਜਮਾਂ ਹੀ ਥੋੜ੍ਹਾ ਥੋੜ੍ਹਾ ਆ ਰਿਹਾ, ਪਰ ਜਿਹੜੇ ਸਾਰੇ ਝਰਨੇ ਵਿੱਚ ਮਿਲਾ ਕੇ ਫਿਰ ਨਦੀ ਪੂਰਾ ਰੂਪ ਧਾਰਦੀ ਆਪਣਾ। ਇਹ ਗਰੁੜ ਗੰਗਾ ਨਾਮ ਦਾ ਕਸਬਾ ਸੀਗਾ। ਕੁਛ ਕੁ ਅੱਗੇ ਆਪਾਂ ਆਏ ਸਾਂ ਤੇ ਅੱਗੇ ਫਿਰ ਜਾਮ ਲੱਗ ਗਿਆ, ਬਹੁਤ ਲੰਮਾ ਜਾਮ ਆ, ਉਹ ਜਿੱਥੇ ਤੱਕ ਨਿਗਾਹ ਜਾਂਦੀ ਮੋੜ ਤੋਂ ਅੱਗੇ ਵੀ ਜਾਮ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ, ਯਾਰਾਂ ਦੋਸਤਾਂ, ਬਜ਼ੁਰਗਾਂ ਨੂੰ, ਮਾਵਾਂ ਨੂੰ, ਚਾਚੀਆਂ ਤਾਈਆਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਕਰਨ ਪ੍ਰਯਾਗ ਤੋਂ ਪਿੱਛੇ ਚਾਰ ਪੰਜ ਕਿਲੋਮੀਟਰ ਪਿੱਛੇ ਰੁਕੇ ਸੀ ਬੀ ਆਰ ਓ ਦਫ਼ਤਰ ਤੇ, ਤੇ ਉੱਥੋਂ ਆਪਾਂ ਤੁਰੇ ਹਾਂ ਤੇ ਅੱਜ ਆ ਮੀਂਹ ਰਾਤ ਦਾ ਪਈ ਜਾ ਰਿਹਾ। ਰਾਤ ਸਾਰਾ ਰਾਤ ਮੀਂਹ ਪੈਂਦਾ ਰਿਹਾ ਤੇ ਦਿਨ ਵੀ ਹੁਣ ਮੀਂਹ ਪੈ ਰਿਹਾ। ਤੇ ਫਿਰ ਸਾਈਕਲ ਤੇ ਜਾਣਾ ਔਖਾ ਸੀ ਕਿਉਂਕਿ ਅੱਗੇ ਦਸ ਤਰੀਕ ਆ ਰਹੀ ਸੀ, ਦਸ ਤਰੀਕ ਨੂੰ ਹੇਮਕੁੰਟ ਸਾਹਿਬ ਬੰਦ ਹੋ ਜਾਣਾ ਹੈ। ਤੇ ਆਪਾਂ ਅੱਜ ਸਾਈਕਲ ਜਿਹੜੇ ਨੇ ਬੱਸ ਤੇ ਰੱਖ ਲਏ, ਬੱਸ ਤੇ ਰੱਖ ਕੇ ਸਾਈਕਲ ਤੇ ਆਪਾਂ ਹੁਣ ਜੋਸ਼ੀਮਠ ਚੱਲੇ ਹਾਂ। ਕੱਲ੍ਹ ਨੂੰ ਸ਼ਾਮਾਂ ਨੂੰ ਜੋਸ਼ੀਮਠ ਪਹੁੰਚ ਜਾਵਾਂਗੇ, ਕੱਲ੍ਹ ਨੂੰ ਆਪਾਂ ਉੱਥੋਂ ਗੋਬਿੰਦ ਘਾਟ ਚਲੇ ਜਾਵਾਂਗੇ। ਫਿਰ ਅਗਲੇ ਕੱਲ੍ਹ ਨੂੰ ਗੋਬਿੰਦ ਘਾਟ ਪਹੁੰਚ ਗਏ ਤੇ ਨੌ ਤਰੀਕ ਨੂੰ ਆਪਾਂ ਉੱਪਰ ਗੋਬਿੰਦ ਧਾਮ ਤੇ ਚਲੇ ਜਾਵਾਂਗੇ ਤੇ ਦਸ ਤਰੀਕ ਨੂੰ ਉੱਪਰ ਹੇਮਕੁੰਟ ਸਾਹਿਬ ਜਾਵਾਂਗੇ। ਬਾਕੀ ਅੱਜ ਦੇਵ ਬਾਈ ਦੇਵ ਕਰਾਈ ਵਾਲੇ ਨਾਲ ਗੱਲ ਹੋਈ ਸੀ, ਉਹਨੇ ਦੱਸਿਆ ਕਿ ਹੇਮਕੁੰਟ ਸਾਹਿਬ ਬੰਦ ਕਰ ਦਿੱਤਾ ਗਿਆ ਬਰਫ਼ ਪੈਣ ਕਾਰਨ। ਬਾਕੀ ਦੇਖਦੇ ਹਾਂ ਉੱਥੇ ਜਾ ਕੇ ਕੀ ਬਣਦਾ। ਤੇ ਬਾਕੀ ਆ ਬੱਸ ਤੇ ਆਪਾਂ ਬੈਠੇ ਹਾਂ ਤੇ ਸਾਈਕਲ ਆਪਣੇ ਉੱਪਰ ਪਏ ਆ ਤੇ ਇੱਥੇ ਜਾਮ 'ਚ ਖੜੇ ਹੋਏ ਆ ਆਪਾਂ। ਜਾਮ ਬਹੁਤ ਲੱਗਾ ਹੋਇਆ ਵਾ, ਜਾਮ ਉਹ ਜਿੱਥੇ ਤੱਕ ਨਿਗਾਹ ਜਾਂਦੀ ਉੱਥੇ ਤੱਕ ਜਾਮ ਲੰਮਾ, ਤੇ ਪਹਾੜਾਂ ਦੀਆਂ ਬਿਲਕੁਲ ਵਿਚਕਾਰ ਖੜੇ ਆ ਆਪਾਂ। ਤੇ ਲਗਾਤਾਰ ਝਰਨੇ ਨੱਕੋ ਨੱਕ ਵਗ ਰਹੇ ਨੇ ਕਿਉਂਕਿ ਮੀਂਹ ਲਗਾਤਾਰ ਪਹਾੜਾਂ ਤੇ ਪੈ ਰਿਹਾ ਹੈ। ਇਹ ਝਰਨੇ ਜਿਹੜੇ ਸਾਰੇ ਰਲ ਕੇ ਜਦੋਂ ਅਲਕਨੰਦਾ ਨਦੀ ਵਿੱਚ ਜਾ ਕੇ ਮਿਲਦੇ ਹਨ ਤਾਂ ਫਿਰ ਉਹ ਇੱਕ ਵਿਸ਼ਾਲ ਨਦੀ ਦਾ ਰੂਪ ਧਾਰਨ ਕਰਦੀ ਹੈ। ਆਹ ਦੇਖੋ, ਇਹ ਇਹ ਵੀ ਜਿਹੜੇ ਝਰਨੇ, ਨਿੱਕੇ ਨਿੱਕੇ ਝਰਨੇ ਸਾਰੇ ਡਿੱਗਦੇ ਨੇ। ਤੇ ਇਹ ਜਿਹੜੇ ਝਰਨੇ ਆਹ ਦੇ, ਇਹ ਸਾਰੇ ਉੱਪਰੋਂ ਜਿਹੜਾ ਪਾਣੀ ਪੈ ਰਿਹਾ ਪਹਾੜਾਂ ਤੇ, ਇਹ ਸਾਰਾ ਅਲਕਨੰਦਾ ਨਦੀ ਵਿੱਚ ਜਾਂਦੇ ਆ। ਤੇ ਇਹ ਦੇਖੋ ਘਰ ਕਿੱਥੇ ਨੇ, ਪਹਾੜਾਂ ਦੇ ਢਿੱਡ ਵਿੱਚ ਵਸੇ ਹੋਏ ਘਰ ਨੇ ਤੇ ਲਾਗੇ ਤਾਗੇ ਕੋਈ ਸ਼ਹਿਰ ਨਹੀਂ, ਕੋਈ ਕੁਛ ਨਹੀਂ, ਪਰ ਇਹ ਆਪਦੀ ਜ਼ਿੰਦਗੀ ਵਧੀਆ ਜਿਉਂ ਰਹੇ ਆ। ਤੇ ਖੇਤ ਨੇ, ਪੌੜੀਦਾਰ ਖੇਤ ਬਣੇ ਹੋਏ ਨੇ ਇਹਨਾਂ ਦੇ। ਤੇ ਬਾਕੀ ਨਜ਼ਾਰਾ ਬਹੁਤ ਸੋਹਣਾ, ਪਰ ਜਾਮ ਅੱਧੇ ਪੌਣੇ ਘੰਟੇ ਤੋਂ ਲੱਗਾ ਆ। ਅਜੇ ਉੱਧਰੋਂ ਗੱਡੀਆਂ ਆ ਰਹੀਆਂ ਨੇ, ਜਦੋਂ ਇੱਧਰੋਂ ਖੁੱਲੂਗਾ ਫਿਰ ਆਪਾਂ ਵੀ ਅੱਗੋਂ ਉੱਧਰ ਨੂੰ ਜਾਵਾਂਗੇ। ਹੋ ਸਕਦਾ ਜੋਸ਼ੀਮਠ ਆਪਾਂ ਰਾਤ ਨੂੰ ਹਨੇਰੇ ਹੋਏ ਪਹੁੰਚੀਏ। ਅਜੇ ਟਾਈਮ ਦਾ ਕੋਈ ਪਤਾ ਨਹੀਂ, ਕਿਉਂਕਿ ਥਾਂ ਥਾਂ ਤੇ ਜਾਮ ਲੱਗ ਜਾਂਦੇ ਆ, ਥਾਂ ਥਾਂ ਤੇ ਲੈਂਡਸਲਾਈਡ ਹੋਈ ਪਈ ਆ ਤੇ ਜਾਮ ਜ਼ਿਆਦਾ ਲੱਗਦੇ ਆ। ਜੀ ਲੰਮੇ ਸਮੇਂ ਬਾਅਦ ਜਾਮ ਖੁੱਲ੍ਹ ਗਿਆ ਤੇ ਬੱਸ ਵੀ ਆਪਣੀ ਸਟਾਰਟ ਹੋ ਗਈ। ਆਪਾਂ ਬੱਸ 'ਚ ਬਹਿ ਗਏ ਆ ਤੇ ਥੋੜ੍ਹੇ ਮੁਸਾਫਰ ਆ, ਉਹ ਬੱਸ ਤੁਰ ਪਈ। ਸ਼ੁਕਰ ਆ ਕਿਤੇ ਆਪਣੀ ਵਾਰੀ ਵੀ ਆਈ। ਤੇ ਆਹ ਵੇਖੋ, ਥੱਲੇ ਸੜਕਾਂ ਖੋਖਲੀਆਂ ਪਈਆਂ, ਖਾਲੀ ਹੋਈ ਪਈਆਂ। ਜਦੋਂ ਸੜਕਾਂ ਥੱਲੋਂ ਪੈਰ ਨਿਕਲ ਜਾਂਦੇ ਆ ਤੇ ਥੱਲੇ ਖਾਈ 'ਚ ਡਿੱਗ ਪੈਂਦੇ ਆ, ਤੇ ਫਿਰ ਇਦਾਂ ਹੀ ਲੈਂਡਸਲਾਈਡ ਹੁੰਦੀ ਆ ਜਾਂ ਰਾਹ ਬੰਦ ਹੋ ਜਾਂਦੇ ਆ।
ਗੱਲ ਬਣਾ ਰੱਖੀ ਯਾਰ।
ਬਣਾਓ ਬਣਾਓ।
ਤੂੰ ਹਿੰਦੀ ਆਉਂਦਾ ਸਾਡਾ ਬਾਅਦ ਸਵਾਦ ਨਹੀਂ।
ਹੂੰ ਪਿੱਛੇ ਵੀ ਬਹੁਤ ਲੰਮਾ ਜਾਮ ਆ। ਤੇ ਸੂਰਜ ਸਾਹਿਬ ਜੀ ਬੱਦਲਾਂ ਦੇ ਵਿੱਚੋਂ ਦੀ ਝਾਤੀ ਮਾਰਦੇ ਹੋਏ ਪਰ ਨਿਕਲਣ ਦੀ ਕੋਸ਼ਿਸ਼ ਕਰਦੇ, ਪਰ ਬੱਦਲ ਕਹਿੰਦੇ ਵੀ ਨਹੀਂ ਨਿਕਲਦੇ। ਆਪਣੇ ਸਫ਼ਰ ਦੀ ਪਹਿਲੀ ਸੁਰੰਗ ਆਈ ਆ, ਹੁਣ ਬੱਸ ਸੁਰੰਗ ਦੇ ਵਿੱਚ ਦੀ ਲੰਘੀ। ਤੇ ਇਹਨਾਂ ਪਹਾੜਾਂ 'ਚ ਹੋਰ ਬਹੁਤ ਸੁਰੰਗਾਂ ਬਣ ਰਹੀਆਂ, ਪਰ ਇਹ ਪਹਿਲੀ ਸੁਰੰਗ ਆ ਜਿਹੜੀ ਬਣੀ ਹੈ, ਇਹ ਛੋਟੀ ਸੁਰੰਗ ਆ, ਕੋਈ ਦੋ ਸੌ ਦੋ ਸੌ ਮੀਟਰ। ਥਾਂ ਥਾਂ ਤੇ ਲੈਂਡਸਲਾਈਡ ਹੋਈ ਪਈ ਹੈ।
ਛੇ ਵੱਜ ਗਏ, ਸਵਾ ਛੇ ਹੋ ਗਏ ਨੇ ਤੇ ਆਪਾਂ ਫਿਰ ਜਾਮ 'ਚ ਫਸੇ ਖਲੋਤੇ ਹਾਂ। ਜਾਮ ਦੋ ਵਾਰੀ ਲੱਗਾ, ਦੋ ਵਾਰੀ ਖੁੱਲ੍ਹ ਗਿਆ ਤੇ ਉੱਤੇ ਆ ਕੇ ਫਿਰ ਜਾਮ 'ਚ ਆਪਾਂ ਖੜ੍ਹੇ ਹੋਏ ਹਾਂ। ਪਿੱਛੇ ਵੀ ਜਾਮ ਜਿੱਥੇ ਤੱਕ ਨਿਗਾਹ ਜਾਂਦੀ ਹੈ ਔਰ ਅੱਗੇ ਵੀ ਜਾਮ। ਇਹ ਜਾਮ ਲੈਂਡ ਸਲਾਈਡਾਂ ਕਰਕੇ ਹੋ ਰਿਹਾ। ਮੀਂਹ ਪੈਣ ਕਾਰਨ ਪਹਾੜ ਥੱਲੇ ਡਿੱਗਦੇ ਨੇ, ਪੱਥਰ ਡਿੱਗਦੇ ਆ ਤੇ ਫਿਰ ਉਹਨਾਂ ਪੱਥਰਾਂ ਚੁੱਕ ਕੇ ਇੱਕ ਸਾਈਡ ਚੱਲਦੀ ਹੈ, ਇੱਕ ਸਾਈਡ ਜਾਂਦੀ ਹੈ, ਇੱਕ ਆਉਂਦੀ ਹੈ। ਤੇ ਹੁਣ ਇਸ ਟਾਈਮ ਆਪਾਂ ਖੜ੍ਹੇ ਹੋਏ ਹਾਂ ਰਸਤੇ 'ਚ। ਜੋਸ਼ੀਮਠ ਤੋਂ ਆਪਾਂ ਦਸ ਪੰਦਰਾਂ ਕਿਲੋਮੀਟਰ ਪਿੱਛੇ ਹਾਂ। ਲਓ ਜੀ, ਤੁਰ ਪਿਆ ਇੱਕ ਵਾਰ ਫਿਰ ਜਾਮ ਜਿਹੜਾ ਤੁਰ ਪਿਆ, ਪਰ ਦੇਖਦੇ ਹਾਂ ਵੀ ਕਿੰਨਾ ਕੁ ਟਾਈਮ ਤੱਕ ਤੁਰਦਾ, ਕਿੱਥੇ ਜਾ ਕੇ ਰੁਕਦਾ। ਹਨੇਰਾ ਵੀ ਹੋ ਗਿਆ, ਲਾਈਟਾਂ ਜਗ ਪਈਆਂ। ਪਹਾੜਾਂ 'ਚ ਹੈਗਾ ਕਿ ਹਨੇਰਾ ਜਿਹੜਾ ਛੇਤੀ ਹੋ ਜਾਂਦਾ। ਛੇ ਕੁ ਵਜੇ ਹਨੇਰਾ, ਛੇ, ਸਾਢੇ ਪੰਜ, ਪੌਣੇ ਛੇ ਤੱਕ ਹਨੇਰਾ ਹੋ ਜਾਂਦਾ। ਉਹ ਜਿੱਥੇ ਤੱਕ ਲਾਈਟਾਂ ਦਿਖਦੀਆਂ ਪਿੱਛੋਂ, ਇਹ ਜਾਮ ਹੈ ਸਾਰਾ। ਇਹ ਸਾਰੀਆਂ ਗੱਡੀਆਂ ਜਾਮ 'ਚ ਖੜੀਆਂ ਹੋਈਆਂ ਪਿੱਛੋਂ ਤੱਕ। ਇਹ ਵੀ ਮੋੜ ਆ, ਮੋੜ ਤੋਂ ਵੀ ਪਿੱਛੇ ਜਾਮ ਆ, ਬਹੁਤ ਲੰਮਾ ਜਾਮ ਆ। ਤੁਹਾਨੂੰ ਦੱਸਿਆ ਵੀ ਜਦੋਂ ਪਹਾੜਾਂ 'ਤੇ ਜਾਮ ਲੱਗਦਾ, ਫਿਰ ਕਿਲੋਮੀਟਰਾਂ ਦੇ ਹਿਸਾਬ ਨਾਲ ਜਾਮ ਲੱਗਦਾ। ਆਪਾਂ ਮੋੜ 'ਤੇ ਖੜ੍ਹੇ ਜੀ, ਆਪਾਂ ਪਹੁੰਚ ਗਏ ਹਾਂ ਜੋਸ਼ੀਮਠ ਤੇ ਇਸ ਵਾਸਤੇ ਆਏ ਸੀ। ਤੇ ਆਹ ਉੱਪਰ ਲੱਦੇ ਆਪਣੇ ਸਾਈਕਲ ਤੇ ਵੀਰ ਸਾਈਕਲ ਆਉਣ ਲੱਗਾ ਵਾ ਤੇ ਆਪਾਂ ਫੜਦੇ ਹਾਂ ਅੱਗੋਂ ਸਾਈਕਲ ਤੇ ਫਿਰ ਸਮਾਨ ਲੱਦ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ। ਲਿਆਓ ਜੀ, ਲਓ ਜੀ, ਆ ਜਾਓ ਥੱਲੇ। ਸਟੈਂਡ ਲਾ ਦੀ ਬਈ इसका।
अंदर का सामान निकालो।
हाँ जी, आपका सामान आपको दे दें। ਇਹ ਭਾਈ ਸਾਹਿਬ ਆਪਣੇ ਡਰਾਈਵਰ ਸਾਹਿਬ, ਕੰਡਕਟਰ ਸਾਹਿਬ, ਇਹ ਡਰਾਈਵਰ ਸਾਹਿਬ, ਇਹ ਦੋਨੋਂ ਬੱਸ ਲੈ ਕੇ ਆਏ ਤੇ ਬੱਸ ਇੱਥੇ ਵਿਹਲੀ ਹੈ, ਹੁਣ ਇਹ ਸਵੇਰੇ ਜਾਣਗੇ। ਚਲੋ ਇਹਨਾਂ ਨੂੰ ਕਰ ਦਿਓ।
आप तो गुरुद्वारा जाएंगे ना?
ਹਾਂਜੀ, ਗੁਰਦੁਆਰਾ इधर ही जाना है।
ये भाई साहब थोड़ा ही आगे है, इधर ही जाना, इस तरफ गुरुद्वारा है,
ठीक है भाई जी, इसी रोड इस रोड पर है।
इसी रोड पे
हाँ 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 जी हाँ जी, आप साइकिल पहले आप कर लो।
सौ मीटर है, सौ मीटर होगा, हाँ सौ मीटर होगा।
वो वो लगा होगा बाहर, वो गेट पे है ना।
हाँ।
बस ठीक है। ਆਪਾਂ ਬੰਨ ਰਹੇ ਹਾਂ ਸਮਾਨ। ਸਮਾਨ ਆਪਾਂ ਬੱਸ ਤੋਂ ਲਾਹ ਕੇ ਤੇ ਸਾਈਕਲਾਂ ਤੇ ਟੰਗ ਲਿਆ ਤੇ ਆਪਣੇ ਸਾਈਕਲ ਦੀ ਨਿਕਲ ਗਈ ਆ ਹਵਾ। ਇਹ ਕੱਲ੍ਹ ਪਰਸੋਂ ਦੀ ਨਿਕਲ ਜਾਂਦੀ ਹੈ ਤੇ ਰੋਜ਼ ਤੜਕੇ ਭਰ ਕੇ ਤੁਰਨਾ ਪੈਂਦਾ। ਤੇ ਹਵਾ ਭਰ ਕੇ ਤੇ ਫਿਰ ਅੱਗੇ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੋਸ਼ੀਮਠ, ਤੇ ਉਹ ਇੱਥੇ ਸੌ ਸੌ ਡੇਢ ਸੌ ਮੀਟਰ ਦੀ ਦੂਰੀ ਤੇ ਤੁਰ ਕੇ ਚੱਲਾਂਗੇ। ਆਪਾਂ ਕਰਨ ਪ੍ਰਯਾਗ ਤੋਂ ਹੁੰਦੇ ਹੋਏ ਹੁਣ ਪਹੁੰਚੇ ਹਾਂ ਜੋਸ਼ੀਮਠ। ਜੋਸ਼ੀਮਠ ਆਪਾਂ ਬੱਸ ਤੇ ਪਹੁੰਚੇ ਹਾਂ ਕਿਉਂਕਿ ਮੈਂ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਤੇ ਸਾਈਕਲ ਆਪਾਂ ਰੱਖ ਕੇ ਜੋਸ਼ੀਮਠ ਪਹੁੰਚ ਗਏ ਪਹੁੰਚ ਗਏ ਕਿਉਂਕਿ ਦਸ ਤਰੀਕ ਨੂੰ ਹੇਮਕੁੰਟ ਸਾਹਿਬ ਬੰਦ ਹੋ ਜਾਣਾ ਸੀ। ਜੇ ਆਪਾਂ ਗੱ- ਬੱਸ ਤੇ ਨਹੀਂ ਆਉਂਦੇ ਸੀ ਤਾਂ ਆਪਾਂ ਲੇਟ ਹੁੰਦੇ ਆ।
ਤੇ ਗੋਬਿੰਦ ਘਾਟ ਸਵੇਰੇ ਇੱਥੋਂ ਰਹਿ ਗਿਆ ਅਠਾਰਾਂ ਕਿਲੋਮੀਟਰ। ਇਹ ਆਪਾਂ ਸਵੇਰੇ ਟੌਰ ਨਾਲ ਚੱਲਾਂਗੇ ਤੇ ਸਵੇਰੇ ਜਾ ਕੇ ਗੋਬਿੰਦ ਘਾਟ ਤੇ ਰੁਕਾਂਗੇ। ਤੇ ਇਸ ਟਾਈਮ ਜੋਸ਼ੀਮਠ ਵਿੱਚ ਜਿਹੜਾ ਟੈਂਪਰੇਚਰ ਹੈ ਉਹ ਪੰਜ ਡਿਗਰੀ ਆ ਤੇ ਪੂਰੀ ਠੰਡ ਬਣੀ ਹੋਈ ਆ ਤੇ ਕੱਪੜਿਆਂ 'ਚ ਠੰਡ ਲੱਗਦੀ ਪਈ ਆ। ਆਪਾਂ ਮੋਟੇ ਕੱਪੜੇ ਨਹੀਂ ਲਿਆਏ ਤੇ ਜ਼ਿਆਦਾ ਮੀਂਹ ਪੈਣ ਕਰਕੇ ਠੰਡ ਵੀ ਪੈ ਰਹੀ ਆ, ਲੱਗ ਰਹੀ ਆ। ਤੇ ਸੁਣਿਆ ਵਾ ਵੀ ਬਾਈ ਦੇਵ ਕਰਾਈ ਵਾਲੇ ਦੇ ਨਾਲ ਕਮੈਂਟਾਂ 'ਚ ਗੱਲ ਹੋਈ ਸੀ ਤੇ ਕਹਿੰਦਾ ਸੀ ਅੱਜ ਬਰਫ਼ ਪਈ ਹੈ ਤੇ ਹੇਮਕੁੰਟ ਸਾਹਿਬ ਉੱਪਰ ਬੰਦ ਕੀਤਾ। ਬਾਕੀ ਸਵੇਰੇ ਜਾ ਕੇ ਗੋਬਿੰਦ ਘਾਟ ਤੇ ਦੇਖਦੇ ਆ ਕੀ ਬਣਦਾ। ਤੇ ਆਪਣੇ ਵੀਰ ਕਮਲ ਸ਼ੇਰਗੜ੍ਹ ਤਿਆਰ ਨੇ ਤੇ ਚਲੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਇਹ ਆ ਜੋਸ਼ੀਮਠ ਦੀ ਮਾਰਕੀਟ। ਹੁਣ ਆਪਾਂ ਸਾਈਕਲਾਂ ਤੇ ਲੱਦ ਕੇ ਸਮਾਨ ਤੇ ਗੁਰਦੁਆਰਾ ਸਾਹਿਬ ਵੱਲ ਤੁਰ ਪਏ ਤੇ ਚੱਲ ਕੇ ਗੁਰਦੁਆਰਾ ਸਾਹਿਬ ਵਿੱਚ ਕਮਰਾ ਲੈਂਦੇ ਆ ਤੇ ਉੱਥੇ ਜਾ ਕੇ ਫਿਰ ਸੌਂਦੇ ਆ, ਜਾ ਕੇ ਪ੍ਰਸ਼ਾਦਾ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਸੌਂਦੇ ਆ ਤੇ ਸਵੇਰੇ ਫਿਰ ਗੋਬਿੰਦ ਘਾਟ ਨੂੰ ਚੱਲਾਂਗੇ। ਤੇ ਠੰਡ ਬਹੁਤ ਹੀ ਬਣ ਗਈ ਆ ਜੋਸ਼ੀਮਠ ਵਿੱਚ ਤੇ ਠੰਡ ਨਾਲ ਠੰਡ ਕਰ ਰਹੇ ਆ ਤੇ ਸੰਗਤ ਸਾਰੀ ਹੇਮਕੁੰਟ ਸਾਹਿਬ ਨੂੰ ਜਾਣ ਵਾਲੀ ਹੇਰਾਂ ਵਿੱਚ ਤੁਰੀ ਜਾਂਦੀ ਹੈ। ਤੇ ਜਿਵੇਂ ਜਿਵੇਂ ਤਰੀਕ ਲਾਗੇ ਆਉਂਦੀ ਜਾਂਦੀ ਆ, ਸੰਗਤ ਵੱਧਦੀ ਜਾਂਦੀ ਆ। ਇਹ ਮਾਰਕੀਟ ਆ ਜੀ ਜੋਸ਼ੀਮਠ ਦੀ, ਅੱਧੀ ਖੁੱਲੀ ਆ, ਅੱਧੀ ਦੁਕਾਨਾਂ ਬੰਦ ਹੋ ਚੁੱਕੀਆਂ ਨੇ। ਤੇ ਗੁਰਦੁਆਰਾ ਸਾਹਿਬ ਪੁੱਛਿਆ ਸੀ, ਕਹਿੰਦੇ ਦੋ ਸੌ ਮੀਟਰ ਤੇ ਅੱਗੇ ਆ। ਆਵੇ ਆ ਗਿਆ। ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ। ਸਾਹਮਣੇ ਗੁਰਦੁਆਰਾ ਸਾਹਿਬ ਦਾ ਹਾਲ ਆ ਤੇ ਥੱਲੇ ਜਿਹੜੀ ਇਹਦੀ ਬਿਲਡਿੰਗ ਬਣੀ ਸਰਾਂ ਹੈ, ਰਹਿਣ ਨੂੰ ਕਮਰਾ। ਤੇ ਆਪਾਂ ਚੱਲਦੇ ਹਾਂ, ਸਾਈਕਲ ਸਟੈਂਡ ਤੇ ਲਾਉਣੇ ਆ ਤੇ ਨਾਲੇ ਪੁੱਛਦੇ ਹਾਂ ਰਹਿਣ ਨੂੰ ਜਗ੍ਹਾ। ਬਾਕੀ ਸੰਗਤ ਥੋੜੀ ਬਾਲੀ ਹੈ ਇੱਥੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ। ਸਾਈਕਲ ਬਾਬਾ ਜੀ ਉੱਤੇ ਹੀ ਲਾ ਦਈਏ ਜੀ। ਠੀਕ ਹੈ, ਉਹ ਬੱਲੇ ਬੱਲੇ। ਲਓ ਜੀ, ਇਹ ਗੁਰਦੁਆਰਾ ਸਾਹਿਬ ਦਾ ਹਾਲ ਆ, ਜਿੱਥੇ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਸ਼ੋਭਿਤ ਨੇ। ਤੇ ਆਪਾਂ ਸਾਈਕਲ ਲਾ ਲੰਗ ਹਾਂ ਇੱਥੇ ਬਰਾਂਡੇ 'ਚ। ਬਾਬਾ ਜੀ ਕਹਿੰਦੇ ਬਰਾਂਡੇ 'ਚ ਲਾਓ ਤੇ ਇੱਥੇ ਆਪਾਂ ਦੋਵੇਂ ਸਾਈਕਲ ਇਕੱਠੇ ਕਰਕੇ ਨਾਲ ਲੋਕ ਲਾ ਦਿਆਂਗੇ।
एक बार एक बार आप लोगों से, अब फिर अगले साल अगर पाँव चलने रहे, पाँव चलने के हुए तो अगस्त जुलाई के बाद ही।
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਜੋਸ਼ੀਮਠ ਤੇ ਕਮਰਾ ਆਪਾਂ ਲੈ ਲਿਆ, ਹਾਲ ਲਿਆ ਵਾ ਤੇ ਹਾਲ ਵਿੱਚ ਕੰਬਲ ਕੁੰਬਲ ਮਿਲ ਗਏ ਆਪਾਂ ਨੂੰ, ਸਮਾਨ ਆਪਾਂ ਰੱਖ ਲਿਆ ਸਾਰਾ, ਸਾਈਕਲਾਂ ਤੋਂ ਲਾਹ ਕੇ ਸਮਾਨ ਸਾਰਾ ਹਾਲ ਵਿੱਚ ਰੱਖ ਆਏ ਆ। ਤੇ ਹੁਣ ਆਪਾਂ ਪ੍ਰਸ਼ਾਦਾ ਛਕਣਾ ਹੈ। ਇਹ ਜੋ ਪਿੱਛੇ ਤੁਸੀਂ ਵੇਖ ਰਹੇ ਹੋ ਲੰਗਰ ਹਾਲ ਆ ਗੁਰਦੁਆਰਾ ਸਾਹਿਬ ਦਾ। ਪ੍ਰਸ਼ਾਦਾ ਛਕ ਕੇ ਤੇ ਫਿਰ ਆਪਾਂ ਹੁਣ ਲੰਮ ਲੇਟ ਹੁੰਦੇ ਆ, ਸੌਂਦੇ ਆ, ਕਿਉਂ ਕੰਮ ਨਹੀਂ ਕੋਈ, ਸੌਂਦੇ ਆ। ਤੇ ਵੀਡੀਓ ਐਡਿਟ ਕਰਨੀ ਹੈ, ਸੱਚ ਚੇਤਾ ਆ ਗਿਆ, ਐਡਿਟ ਵੀਡੀਓ ਐਡਿਟ ਕਰਕੇ ਤੇ ਫਿਰ ਹੁਣ ਡਾਊਨਲੋਡ ਕਰਕੇ ਫਿਰ ਸੌਂਦੇ ਆ। ਤੇ ਬਾਕੀ ਬੜੇ ਵੀਰ ਆਏ ਨੇ ਤੋਂ ਹੇਮਕੁੰਟ ਸਾਹਿਬ ਤੋਂ, ਤੇ ਉਹ ਸਾਰੇ ਦੱਸ ਰਹੇ ਆ ਕਿ ਬੜਾ ਔਖਾ ਜਾਣਾ, ਕਿਉਂਕਿ ਬਰਫ਼ ਬਹੁਤ ਪੈ ਗਈ ਆ। ਜਿਹੜੇ ਰਾਹ 'ਤੇ ਆਪਾਂ ਤੁਰਦੇ ਹਾਂ, ਉਹ ਵੀ ਬਰਫ਼ ਨਾਲ ਜੰਮੇ ਪਏ ਆ, ਤੁਰਿਆ ਨਹੀਂ ਜਾਂਦਾ। ਕਈ ਵੀਰ ਉੱਦਾਂ ਹੀ ਮੁੜ ਕੇ ਆਏ ਨੇ। ਬਾਕੀ ਆਪਾਂ ਸਵੇਰੇ ਜਾਂਦੇ ਹਾਂ, ਵੇਖਦੇ ਉੱਥੇ ਕੀ ਬਣਦਾ ਵਾ, ਤੇ ਜੇ ਜਾਣ ਦਿੱਤਾ ਗਿਆ ਤਾਂ ਜ਼ਰੂਰ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਵਾਂਗੇ। ਤੇ ਬਾਕੀ ਕੋਸ਼ਿਸ਼ ਪੂਰੀ ਰਹੂਗੀ, ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ। ਜੇ ਜਾਣ ਨਾ ਜਾਣ ਦਿੱਤਾ ਗਿਆ ਤਾਂ ਫਿਰ ਦੇਖੀ ਜਾਊਗੀ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ। ਤੇ ਹੁਣ ਆਪਾਂ ਛਕਦੇ ਹਾਂ ਲੰਗਰ। ਇਹ ਲੰਗਰ ਹਾਲ ਹੈ ਗੁਰਦੁਆਰਾ ਸਾਹਿਬ ਦਾ। ਇਹ ਉੱਪਰੋਂ ਪੌੜੀਆਂ ਚੜ੍ਹ ਕੇ ਉੱਪਰੋਂ ਜਾਂਦੇ ਹਾਂ ਤੇ ਉੱਪਰੋਂ ਆਪਾਂ ਸਾਈਕਲ ਸਾਰਾ ਉੱਪਰ ਡੱਕੇ ਆ। ਉੱਪਰ ਹੀ ਗੁਰਦੁਆਰਾ ਸਾਹਿਬ ਦਾ ਹਾਲ ਆ, ਜਿੱਥੇ ਆਪਾਂ ਕਮਰਾ ਕਿਰਾਏ ਤੇ ਲਿਆ ਉਹ ਵੀ ਉੱਪਰ ਹਾਲ। ਇਹ ਥੱਲੇ ਆ ਕੇ ਬਿਲਡਿੰਗ ਬਣੀ ਆ ਗੁਰਦੁਆਰਾ ਸਾਹਿਬ ਦੀ। ਇਹਦੇ 'ਚ ਲੰਗਰ ਹਾਲ ਤੇ ਇੱਧਰ ਜਿਹੜੇ ਦੂਜੇ ਵੀ ਆਈ ਪੀ ਰੂਮ ਆ, ਜਿੰਨਾ 'ਚ ਤੁਹਾਨੂੰ ਗੀਜ਼ਰ ਮਿਲ ਜਾਂਦਾ ਜਾਂ ਹੋਰ ਸੁੱਖ ਸਹੂਲਤਾਂ ਮਿਲ ਜਾਂਦੀਆਂ, ਇਕੱਲੇ ਨੂੰ ਰੂਮ ਮਿਲ ਜਾਂਦਾ। ਤੇ ਬਾਕੀ ਉੱਤੇ ਹਾਲ ਆ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਆਪਾਂ ਕਰਦੇ ਹਾਂ ਅਗਲੀ ਕਾਰਵਾਈ। ਪ੍ਰਧਾਨ ਜੀ ਆ ਜਾਓ, ਖਾ ਲਈ ਰੋਟੀ, ਆ ਜਾਓ, ਬਾਅਦ ਲੇਟ ਹੋ ਜਾਣਾ। ਕਿੰਨੇ ਵਜੇ ਤੱਕ ਵੀਰ ਜੀ ਖੁੱਲ੍ਹਾ ਰਹਿੰਦਾ ਗੁਰਦੁਆਰਾ ਲੰਗਰ ਹਾਲ? ਦਸ ਵਜੇ ਤੱਕ। ਤੇ ਆਪਣਾ ਉੱਥੇ ਵੀਰ ਜੀ ਹੈਗੀ ਜਗ੍ਹਾ, ਬੰਦ ਤਾਂ ਨਹੀਂ ਹੋਇਆ ਹੇਮਕੁੰਟ ਸਾਹਿਬ ਜੀ?
ਨਹੀਂ, ਹਜੇ ਤਾਂ ਨਹੀਂ, ਅੱਜ ਜਾਣ ਨਹੀਂ ਦਿੱਤਾ ਪੁਲਿਸ ਵਾਲਿਆਂ ਨੇ।
ਬਰਫ਼ ਕਹਿੰਦੇ ਪੈ ਗਈ ਆ।
ਬਰਫ਼ ਪੈ ਗਈ ਗੋਡੇ ਗੋਡੇ ਤੱਕ।
ਅੱਛਾ ਜੀ, ਤੇ ਜਾਣ ਦੇਣਗੇ ਕਿ ਨਹੀਂ?
ਹਾਂਜੀ। ਕੱਲ੍ਹ ਦਾ ਪਤਾ ਨਹੀਂ ਮੌਸਮ ਕਿੱਦਾਂ ਦਾ ਰਹੂ।
ਠੀਕ ਹੈ ਵੀਰੇ। ਵੈਸੇ ਤਾਂ ਉੱਤੇ ਸਮਾਪਤੀ ਤਾਂ ਕਰਕੇ ਆਉਣਗੇ ਹੀ ਦਸ ਨੂੰ।
ਹਾਂਜੀ ਹਾਂਜੀ, ਦਸ ਨੂੰ ਸਮਾਪਤੀ ਕਰਕੇ ਥੱਲੇ ਆ ਜਾਣਾ।
ਅੱਛਾ ਜੀ, ਨਹੀਂ ਸ- ਅਹ ਜਾਂ ਇੱਦਾਂ ਹੋ ਸਕਦਾ ਵੀ ਜੇ ਸੰਗਤ ਨਾ ਜਾਂਦੀ ਤੇ ਇਕੱਲੀ ਫੌਜ ਹੀ ਕਰਕੇ ਆਊ ਫਿਰ?
ਕੀ?
ਕਿ ਜੇ ਸੰਗਤ ਨਾ ਜਾਂਦੀ ਤੇ ਫਿਰ ਇਕੱਲੀ ਫੌਜ ਹੀ ਕਰਕੇ ਆਊਗੀ, ਜੋ ਆਪਣੀ ਫੌਜ ਹੈ? ਕਿੰਨੀ ਸੰਗਤ ਜਾਊ?
ਸੰਗਤ ਤਾਂ ਜਾਣੀ ਆ, ਸੰਗਤ ਧਾਮ ਤੇ ਰੁਕੀ ਹੋਈ ਆ ਸਾਰੀ।
ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ।
ਚਲੋ ਬਾਕੀ ਦੇ ਦੇਖਦੇ ਹਾਂ ਉੱਥੇ ਜਾ ਕੇ ਸਵੇਰੇ। ਚਲੋ ਛਕਦੇ ਹਾਂ ਪ੍ਰਸ਼ਾਦਾ। ਤੇ ਆਪ ਆਪਣਾ ਕਿਹੜਾ ਨਗਰ ਹੈ ਜੀ?
ਮੇਰਾ ਯੂਪੀ ਬਿਜਨੌਰ।
ਹੈਂ?
ਯੂਪੀ ਬਿਜਨੌਰ।
ਤੁਸੀਂ ਜੀ ਵੀ ਬਿਜਨੌਰ।
ਹਾਂਜੀ।
ਤੇ ਉੱਥੇ ਅੱਗੇ ਮਿਲੇ ਖਾਲਸਾ ਜੀ, ਉਹ ਆਪਣੇ ਹੈਗੇ ਸੀ ਮਾਝੇ ਤੋਂ, ਸਾਡੇ ਲਾਗੇ ਤੋਂ, ਸਰਹਾਲੀ ਤੋਂ।
ਹਾਂਜੀ ਹਾਂਜੀ ਹਾਂਜੀ।
ਇਹ ਯੂਪੀ ਤੋਂ।
ਅੱਛਾ, ਯੂਪੀ ਬਿਜਨੌਰ ਤੋਂ।
ਹਾਂਜੀ।
ਸੇਵਾ ਤੁਸੀਂ ਮੈਨੂੰ ਅੱਗੇ ਤੁਹਾਨੂੰ ਵੇਖਿਆ ਹੈ ਨਾ?
ਸੇਵਾ ਸੇਵਾ ਕਰਨੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਇੱਥੇ ਇੱਥੇ ਲਾ ਦਿੱਤੀ।
ਉੱਥੇ ਮਰਜ਼ੀ ਲਾ ਲਓ ਜੋੜੇ।
ਹਾਂਜੀ। ਅੱਛਾ, ਭਾਂਡੇ ਇੱਧਰ ਨੇ।
ਲਓ ਜੀ, ਬਰਤਨ ਫੜ ਲਈਏ।
ਚਾਰ ਕਰ ਦੋ ਤਿੰਨ ਚਾਰ।
ਹੂੰ ਫਤਿਹ ਬਾਬਾ ਜੀ। ਪ੍ਰਸ਼ਾਦੇ ਮਿਲ ਗਏ ਤੇ ਆਲੂਆਂ ਦੀ ਸਬਜ਼ੀ।
ਚੌਲਾਂ ਦਾ ਗੱਫਾ ਆ ਗਿਆ।
ਹਾਂਜੀ, ਪਾ ਦਿਓ ਬਾਬਾ ਜੀ ਥੋੜ੍ਹਾ ਜਿਹਾ, ਮੈਂ ਥੋੜ੍ਹਾ ਰੱਖਿਆ ਜਾਏ ਯਾਰ ਤਾਂ। ਫਤਿਹ ਜੀ, ਫਤਿਹ। ਲਓ ਜੀ।
ਥੋੜੇ ਜਿਹੇ ਥੋੜੇ ਜਿਹੇ।
ਚਲੋ ਛਕਦੇ ਹਾਂ ਪ੍ਰਸ਼ਾਦਾ।
ਆਪਾਂ ਬੈਠੇ ਹਾਂ ਜੀ ਗੁਰਦੁਆਰਾ ਜੋਸ਼ੀਮਠ ਵਿੱਚ ਅਤੇ ਆਪਾਂ ਕਰਨ ਪ੍ਰਯਾਗ ਤੋਂ ਪਹੁ- ਤੁਰ ਕੇ ਅਤੇ ਪਹੁੰਚੇ ਹਾਂ ਜੋਸ਼ੀਮਠ ਅਤੇ ਵਰਦੇ ਮੀਂਹ 'ਚ ਅਤੇ ਡਿੱਗਦੇ ਪਹਾੜਾਂ ਵਿੱਚ ਆਪਾਂ ਇੱਥੇ ਪਹੁੰਚ ਗਏ ਸੀ। ਕਾਫੀ ਨੇੜੇ ਪਹੁੰਚੇ ਹਾਂ ਆਪਾਂ, ਸਾਢੇ ਕੁ ਛੇ, ਸੱਤ, ਸਾਢੇ ਸੱਤ ਵਜੇ ਪਹੁੰਚੇ ਹਾਂ ਅਤੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਵਿੱਚ ਕਮਰਾ ਲਿਆ। ਅਤੇ ਇਹ ਹਾਲ ਆ, ਇੱਥੇ ਹੋਰ ਵੀ ਬਹੁਤ ਸੰਗਤ ਬੈਠੀ ਪਈ ਆ ਅਤੇ ਬਾਕੀ ਕਮਰੇ ਵੀ ਹੈਗੇ ਨੇ ਇੱਥੇ, ਵੀ ਆਈ ਪੀ ਕਮਰੇ ਆ, ਜਿਨ੍ਹਾਂ 'ਚ ਗੀਜ਼ਰ ਆ ਜਾਂ ਕੁਛ, ਉਹ ਕੋਈ ਪੇਡ ਆ, ਕੋਈ ਗਿਆਰਾਂ ਸੌ, ਕੋਈ ਅੱਠ ਸੌ ਦਾ। ਅਤੇ ਇਹ ਹਾਲ ਆ ਜਿਹੜਾ ਇਹ ਫਰੀ ਆ। ਅਤੇ ਆਪਾਂ ਕੱਲ੍ਹ ਨੂੰ ਪਹੁੰਚਾਂਗੇ ਗੋਬਿੰਦ ਘਾਟ 'ਤੇ ਅਤੇ ਆਪਣਾ ਅਗਲਾ ਸਫ਼ਰ ਰਹਿ ਗਿਆ ਪੈਂਤੀ ਕਿਲੋਮੀਟਰ ਦਾ। ਗੋਬਿੰਦ ਘਾਟ ਅਠਾਰਾਂ ਕਿਲੋਮੀਟਰ ਅਤੇ ਹੇਮਕੁੰਟ ਸਾਹਿਬ ਆਪਾਂ ਨੂੰ ਉੱਨੀ ਕਿਲੋਮੀਟਰ ਉੱਪਰ ਆ। ਅਤੇ ਕੱਲ੍ਹ ਨੂੰ ਆਪਾਂ ਗੋਬਿੰਦ ਘਾਟ ਪਹੁੰਚ ਜਾਂਗੇ ਅਤੇ ਪਰਸੋਂ ਗੋਬਿੰਦ ਧਾਮ 'ਤੇ, ਅਤੇ ਦਸ ਤਰੀਕ ਨੂੰ ਆਪਾਂ ਗੁਰਦੁਆਰਾ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਅਤੇ ਸੰਗਤ ਨਾਲ ਥੱਲੇ ਆਵਾਂਗੇ। ਅਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹਿੰਦੇ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਅਤੇ ਵੀਡੀਓ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਅਤੇ ਬਾਕੀ ਇੱਦਾਂ ਹੀ ਤੁਸੀਂ ਅੱਗੇ ਵੀ ਸਪੋਰਟ ਕਰਦੇ ਰਹਿਣਾ ਅਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਾਉਣੇ, ਆਪਣੇ ਯਾਰਾਂ ਬੇਲੀਆਂ, ਰਿਸ਼ਤੇਦਾਰਾਂ ਹੋਰ ਨਾਲ ਇਹ ਵੀਡੀਓ ਸ਼ੇਅਰ ਕਰਨੀ। ਆਪਾਂ ਨਵੇਂ ਨਵੇਂ ਸਫ਼ਰ ਹੋਰ ਵੀ ਲੈ ਕੇ ਆਵਾਂਗੇ ਸਾਈਕਲ 'ਤੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਨਵੀਆਂ ਵੀਡੀਓ ਵੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਅਤੇ ਬਾਕੀ ਮਿਲਦੇ ਹਾਂ ਹੁਣ ਸਵੇਰੇ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।